ਪਿਛਲੀ ਵਾਰੀ ਇਹ ਪੰਤਾਲੀ ਦਿਨ ਅਸੀਂ ਇਹ ਜੂਸ ਪੀਤਾ ਸੀ, ਤਾਂ ਉਸ ਤੋਂ ਪਹਿਲਾਂ ਮੇਰਾ ਗਠੀਆ ਜਿਹੜਾ ਸੀ ਆਰ ਏ ਫੈਕਟਰ ਪੰਜ ਸੌ ਤਰੇਹਠ ਆਇਆ ਸੀ। ਜੋ ਪੰਤਾਲੀ ਦਿਨ ਬਾਅਦ ਚੈੱਕ ਕਰਾਇਆ ਤਾਂ ਇਹ ਇਕੱਲਾ ਬੈਂਡ ਰਹਿ ਗਿਆ ਸੀ।
ਇਹਦਾ ਫਾਇਦਾ ਕੀ, ਜੋ ਕਿ ਕੈਂਸਰ, ਗਠੀਆ ਵਾ, ਸ਼ੂਗਰ, ਤੇਜ਼ਾਬ, ਮੋਟਾਪਾ ਆਦਿ ਸਾਰੀਆਂ ਬਿਮਾਰੀਆਂ ਜਿਹੜੀਆਂ ਇਹਨਾਂ ਦੇ ਲਈ ਬਹੁਤ ਵਧੀਆ ਕੰਮ ਕਰਦਾ ਜੀ।
ਬਹੁਤ ਵੱਡਾ ਉਪਰਾਲਾ ਹੈ ਜੀ ਨੌਜਵਾਨਾਂ ਦਾ। ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਵੀਹ ਬਾਈ ਸਾਲ ਤੋਂ ਤੇ ਇਹਦੇ ਨਾਲ ਮੈਨੂੰ ਬਹੁਤ ਰਿਲੀਫ ਮਿਲੀ ਹੈ।
ਇਹ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਚੀਜ਼ਾਂ ਚੱਲਦੀਆਂ। ਬਾਕੀ ਬਹੁਤ ਹੀ ਬਿਮਾਰੀਆਂ ਤੋਂ ਇਹ ਰਾਹਤ ਦਿਵਾਉਂਦਾ ਹੈ।
ਪਿੰਡ ਮਦੀਰ ਦੇ ਉਦਮੀ ਨੌਜਵਾਨਾਂ ਨੇ ਵੀਟ ਗਰਾਸ ਕਣਕ ਦੇ ਜੂਸ ਦਾ ਲਗਾਇਆ ਲੰਗਰ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਜਿੱਥੇ ਲੰਗਰ ਲਗਾਉਣ ਵਾਲੇ ਸਾਰੇ ਸੇਵਾਦਾਰਾਂ ਨੇ ਦੱਸਿਆ ਕਿ ਇਸ ਜੂਸ ਪੀਣ ਨਾਲ ਵੱਖ-ਵੱਖ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਇਸ ਮੌਕੇ ਤੇ ਜਿਨ੍ਹਾਂ ਨੇ ਪਿਛਲੇ ਸਾਲ ਜੂਸ ਪੀਤਾ ਸੀ, ਉਹਨਾਂ ਨੇ ਵੀ ਆਪਣੇ ਅਨੁਭਵ ਸਾਂਝੇ ਕੀਤੇ ਅਤੇ ਦੱਸਿਆ ਕਿ ਇਸ ਜੂਸ ਪੀਣ ਨਾਲ ਉਹਨਾਂ ਦੀਆਂ ਕਈ ਬਿਮਾਰੀਆਂ ਠੀਕ ਹੋਈਆਂ ਹਨ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਉਹ ਤਸਵੀਰਾਂ ਤੇ ਲੋਕਾਂ ਨੇ ਇਸ ਜੂਸ ਪੀਣ ਤੋਂ ਬਾਅਦ ਕੀ ਕਿਹਾ, ਆਓ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ ਜੀ?
ਮੈਂ ਬਲਦੇਵ ਸਿੰਘ ਭੁੱਲਰ।
ਹਾਂਜੀ।
ਇਹ ਏ ਜੀ ਪੰਜਾਬ ਤੋਂ ਮੈਂ ਰਿਟਾਇਰ ਹੋਇਆ, ਪਿੰਡ ਮੇਰਾ ਮਦੀਰ ਹੈ ਤੇ ਅਸੀਂ ਵੀ ਇੱਕ ਸੰਸਥਾ ਇੱਥੇ ਬਣਾਈ ਹੈ, ਉਹਦੇ ਵੱਲੋਂ ਅਸੀਂ ਪਿੱਛੇ ਵੀ ਇਹਨਾਂ ਨਾਲ ਸਹਿਯੋਗ ਕੀਤਾ ਸੀ, ਹੁਣ ਵੀ ਕਰਾਂਗੇ। ਪਿਛਲੀ ਵਾਰੀ ਇਹ ਪੰਤਾਲੀ ਦਿਨ ਅਸੀਂ ਇਹ ਜੂਸ ਪੀਤਾ ਸੀ, ਤਾਂ ਉਸ ਤੋਂ ਪਹਿਲਾਂ ਮੇਰਾ ਗਠੀਆ ਜਿਹੜਾ ਸੀ ਆਰ ਏ ਫੈਕਟਰ ਪੰਜ ਸੌ ਤਰੇਹਠ ਆਇਆ ਸੀ। ਜੋ ਪੰਤਾਲੀ ਦਿਨ ਬਾਅਦ ਚੈੱਕ ਕਰਾਇਆ ਤਾਂ ਇਹ ਇਕੱਲਾ ਬੈਂਡ ਰਹਿ ਗਿਆ ਸੀ। ਹੁਣ ਮੈਂ ਚੈੱਕ ਕਰਾਇਆ, ਹੁਣ ਪਚਵੰਜਾ ਹੈ। ਇਹ ਤਿੰਨ ਮਹੀਨਿਆਂ ਬਾਅਦ ਹੋ ਸਕਦਾ ਮੇਰਾ ਜਿਹੜਾ ਵੀਹ ਤੋਂ ਘੱਟ ਹੋਣਾ ਚਾਹੀਦਾ, ਉੱਥੇ ਲੈਵਲ ਤੇ ਆ ਜਾਵੇ। ਇਹ- ਇਹਦੇ ਨਾਲ ਹੋਰ ਵੀ ਮਤਲਬ ਸਰੀਰਕ ਤੰਦਰੁਸਤੀ ਬਣਦੀ ਹੈ, ਜਿਵੇਂ ਥੋੜ੍ਹਾ ਜਿਹਾ ਬੰਦੇ ਨੂੰ ਫੁਰ ਫੁਰਤੀ ਆਉਂਦੀ ਹੈ, ਸਰੀਰ ਮਤਲਬ ਤੰਦਰੁਸਤ ਜਾਂ ਰਿਸ਼ਟ ਪੁਸ਼ਟ ਜਿਹਾ ਨਜ਼ਰ ਆਉਂਦਾ ਹੈ। ਇਹਦੇ ਨਾਲ ਫਰਕ ਪੈਂਦਾ ਹੈ ਵੀ ਜਿਹੜੇ ਲੱਤਾਂ ਬਾਹਾਂ ਦੇ ਦਰਦ ਹੈ, ਇਹ ਵੀ ਘਟਦੇ ਆ ਜਿਵੇਂ ਜਿਵੇਂ ਪੀਂਦੇ। ਹੁਣ ਜੇ ਤਿੰਨ ਮਹੀਨੇ ਪੀਵਾਂਗੇ ਤੇ ਤਿੰਨ ਮਹੀਨੇ ਜਿਹਦਾ ਅਸਰ ਜ਼ਿਆਦਾ ਮੈਨੂੰ ਲੱਗਦਾ ਵੀ ਆਊਗਾ। ਤੇ ਹੋਰ ਵੀ ਇਹਦੇ ਨਾਲ ਜਿਵੇਂ ਸ਼ੂਗਰ ਵਗੈਰਾ, ਕੈਂਸਰ ਤੱਕ ਦੇ ਕਿਉਰ ਕਰ ਦਿੰਦੀ ਹੈ, ਗਠੀਆ, ਗਠੀਆ ਨਾਮਰਾਦ ਬਿਮਾਰੀ ਇੱਕ, ਲੱਤ ਪੈਰ ਖੜ ਜਾਂਦੀ ਇਹਦੇ ਨਾਲ, ਪਰ ਮੈਨੂੰ ਇਹਦੇ ਨਾਲ ਬਹੁਤ ਰਿਲੀਫ ਹੋਇਆ। ਆਰ ਏ ਫੈਕਟਰ ਪੰਜ ਸੌ ਤਰੇਹਠ ਬਹੁਤ ਜ਼ਿਆਦਾ ਹੁੰਦਾ ਹੈ। ਡਾਕਟਰ ਮੈਂ ਹੈਰਾਨ ਹੁੰਦੇ ਸੀ ਵੀ ਬੰਦਾ ਕਿਵੇਂ ਤੁਰਿਆ ਫਿਰਦਾ, ਤੇ ਉਹ ਸਿਰਫ ਪੈਣ ਰਹਿ ਗਿਆ ਸੀ ਮੇਰਾ ਪੰਤਾਲੀ ਦਿਨ।
ਤੇ ਕੀ ਅਪੀਲ ਕਰੋਗੇ ਲੋਕਾਂ ਨੂੰ ਫਿਰ, ਜਿਵੇਂ ਤੁਹਾਨੂੰ ਫਾਇਦਾ ਹੋਇਆ?
ਹਾਂਜੀ,
ਤੁਹਾਨੂੰ ਫਾਇਦਾ ਹੋਇਆ, ਕੀ ਅਪੀਲ ਕਰੋਗੇ ਲੋਕਾਂ ਨੂੰ ਹੋਰ?
ਮੈਂ ਤਾਂ ਇਹੀ ਕਹੂੰਗਾ ਵੀ ਸਾਰਿਆਂ ਨੂੰ ਇਹ ਪੀਣਾ ਚਾਹੀਦਾ। ਔਰ ਮੈਂ ਇੱਕ ਹੋਰ ਕਹਿੰਦਾ, ਜਿਵੇਂ ਅਸੀਂ ਗੁਰਦੁਆਰੇ ਆ ਕੇ ਦਸ ਰੁਪਏ ਮੱਥਾ ਟੇਕਦੇ ਹਾਂ, ਜੇ ਇੱਕ ਬੰਦਾ ਦਸ ਰੁਪਏ ਵੀ ਰੋਜ਼ ਦੇ ਦੇ ਦੇਵੇ ਨਾ, ਮੱਥਾ ਟੇਕ ਦੇਵੇ, ਦੂਜੇ ਦਿਨ ਤੀਜੇ ਦਿਨ ਟੇਕ ਦੇਵੇ, ਤੇ ਇਹ ਕੰਮ ਚੱਲ ਸਕਦਾ। ਇਹ ਮੁੰਡਿਆਂ ਨੇ ਬੜੀ ਵਧੀਆ ਬਹੁਤ ਮਿਹਨਤ ਨਾਲ ਕੰਮ ਕੀਤਾ ਤੇ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਹੈ। ਇਹਨਾਂ ਕੋਲ ਪੈਸੇ ਦੀ ਵੀ ਘਾਟ ਹੈ, ਪਰ ਮੈਂ ਤਾਂ ਕਹਿੰਦਾ ਧੰਨ ਹੈ ਇਹਨਾਂ ਦਾ, ਧੰਨਵਾਦ ਹੈ ਜੋ ਕੰਮ ਕਰੀ ਜਾਂਦੇ ਆ। ਸਾਨੂੰ ਸੰਗਤ ਨੂੰ ਚਾਹੀਦਾ ਵੀ ਇਹ ਵੀ ਇੱਕ ਗੁਰੂ ਦਾ ਲੰਗਰ ਹੈ, ਲੰਗਰ ਦੇ ਵਿੱਚ ਸੇਵਾ ਪਾਉਣੀ ਚਾਹੀਦੀ ਹੈ। ਮੈਂ ਤਾਂ ਕਮੇਟੀ ਨੂੰ ਅਪੀਲ ਕਰੂੰਗਾ ਵੀ ਉਹ ਜਿਵੇਂ ਇੱਥੇ ਖੀਰਾਂ ਦੇ ਲੰਗਰ, ਜਲੇਬੀਆਂ ਦੇ ਲਾਉਂਦੇ ਆ, ਇਸ ਵੀਟ ਗਰਾਸ ਜੂਸ ਦੇ ਲੰਗਰ ਵਿੱਚ ਹੀ ਹਿੱਸਾ ਪਾ ਦੇਣ। ਸਾਰੇ ਪਿੰਡ ਦਾ ਗੁਰਦੁਆਰਾ, ਸਾਰੇ ਪਿੰਡ ਨੇ ਛਕਣਾ। ਮੈਂ ਇਹੀ ਅਪੀਲ ਕਰੂੰਗਾ। ਹੋਰ ਵੀ ਜਿਹੜੇ ਲੋਕ ਧਨੀ ਲੋਕ, ਦਾਨੀ ਲੋਕ ਹੈ, ਉਹਨਾਂ ਨੂੰ ਮੈਂ ਇਹੀ ਕਹੂੰਗਾ ਵੀ ਇੱਥੇ ਸਹਿਯੋਗ ਕਰਨ ਦੀ ਲੋੜ ਹੈ, ਕਿਉਂਕਿ ਇਹ ਇੱਕ ਮਨੁੱਖਾ ਮਨੁੱਖਤਾ ਵਾਸਤੇ ਬੜੇ ਚੰਗੇ ਭਲੇ ਦੇ ਕੰਮ ਹੈ, ਇਹ ਬਹੁਤ ਭਲੇ ਦਾ ਕੰਮ ਹੈ। ਇਹ ਨਾਲ ਬੜੇ ਲੋਕ ਬਹੁਤ ਜਿਹੜੇ ਵੱਡੇ ਵੱਡੇ ਇਲਾਜ ਨਹੀਂ ਹੁੰਦੇ, ਬਹੁਤ ਬੜੇ ਪੈਸੇ ਲਾ ਕੇ ਨਹੀਂ ਹੁੰਦੇ, ਉਹ ਇਲਾਜ ਇੱਕ ਗਲਾਸ ਬੀਟ ਗੁਰੂ ਜੂਸ ਪੀਣ ਨਾਲ ਹੋ ਜਾਂਦਾ। ਇਹ ਬਹੁਤ ਮਤਲਬ ਇਹਨਾਂ ਨਾਲ ਬੜਾ ਧੰਨਵਾਦ ਹੈ ਬੱਚਿਆਂ ਦਾ, ਬਹੁਤ ਵਧੀਆ ਮਿਹਨਤ ਕਰ ਰਹੇ ਇਹ, ਤੇ ਸਾਨੂੰ ਸਹਿਯੋਗ ਕਰਨਾ ਚਾਹੀਦਾ ਸਾਰਿਆਂ ਨੂੰ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਮੈਂ ਕੇਵਲ ਸਿੰਘ, ਪਿੰਡ ਮਦੀਰ, ਆਰਮੀ 'ਚੋਂ ਰਿਟਾਇਰਮੈਂਟ ਹਾਂ।
ਤੇ ਵੀਟ ਗ੍ਰਾਸ ਦਾ ਤੁਸੀਂ ਇੱਥੇ ਜੂਸ ਪੀਂਦੇ ਹੋ, ਕੀ ਬੈਨੀਫਿਟ?
ਹਾਂਜੀ, ਸਾਨੂੰ ਮੈਨੂੰ ਸ਼ੂਗਰ ਦੀ ਸ਼ਿਕਾਇਤ ਹੈਗੀ ਹੈ। ਹੁਣ ਜਦੋਂ ਦਾ ਮੈਂ ਹੁਣ ਇੱਥੇ ਤਕਰੀਬਨ ਇਹਨਾਂ ਨੇ ਸਾਡੀ ਨੌਜਵਾਨ ਸੁਸਾਇਟੀ ਨੇ ਜੋ ਇਹ ਪ੍ਰੋਗਰਾਮ ਸ਼ੁਰੂ ਕੀਤਾ ਵੀਟ ਗ੍ਰਾਸ ਦਾ, ਉਹਦੇ ਇੱਕ ਤਰੀਕ ਤੋਂ ਲਗਾਤਾਰ ਮੈਂ ਪੀ ਰਿਹਾ। ਹੁਣ ਮੈਂ ਤਕਰੀਬਨ ਪਹਿਲਾਂ ਗੋਲੀ ਹਿਸਾਬ 'ਤੇ ਲੈਂਦਾ, ਹੁਣ ਮੈਂ ਅੱਧੀ ਗੋਲੀ ਲੈ ਰਿਹਾ ਸਿਰਫ। ਅਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਅਤੇ ਜੋ ਵੀ ਇਹਨਾਂ ਨੇ ਨੌਜਵਾਨਾਂ ਨੇ ਇਹ ਵੀਟ ਗ੍ਰਾਸ ਦਾ ਸ਼ੁਰੂ ਕੀਤਾ ਕੰਮ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਵਾਸੀਆਂ ਦਾ, ਨਗਰ ਵਾਸੀਆਂ, ਜਿਨ੍ਹਾਂ ਦੇ ਸਹਿਯੋਗ ਨਾਲ ਇਹਨਾਂ ਨੇ ਬੱਚਿਆਂ ਨੇ ਪ੍ਰੋਗਰਾਮ ਇਹ ਚਲਾ ਰਹੇ ਆ। ਅਤੇ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਵੱਧ ਤੋਂ ਵੱਧ ਇਹਦਾ ਲਾਹਾ ਲਿਆ ਜਾਵੇ ਅਤੇ ਆਂਢ ਗੁਆਂਢ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਵੱਧ ਤੋਂ ਵੱਧ ਤੜਕੇ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਆਪਣੇ ਨੌਜਵਾਨ ਸੇਵਾ ਕਰਦੇ ਵੀਟ ਗ੍ਰਾਸ ਦੀ, ਅਤੇ ਇਹਦੇ ਵਿੱਚ ਆ ਕੇ ਸਾਰੀ ਸੰਗਤ ਨੇ ਆ ਕੇ ਆਪਦਾ ਯੋਗਦਾਨ ਪਾਓ ਆ ਕੇ, ਅਤੇ ਸੰਗਤ ਨੂੰ ਬੇਨਤੀ ਹੈ ਵੀ ਆਪਦਾ ਇਹਦਾ ਲਾਹਾ ਖੱਟੋ। ਇਹਦੀ
ਤੇ ਉਹ- ਹੋਰ ਵੀ ਕੀ ਫਾਇਦੇ ਲੱਗਦੇ ਤੁਹਾਨੂੰ ਇਹਦੇ?
ਇਹਦੇ ਸਭ ਤੋਂ ਜ਼ਿਆਦਾ ਵੀ ਕਿਸੇ ਵੀ ਕੋਈ ਬਿਮਾਰੀ ਹੈ, ਕੈਂਸਰ ਦੀ ਬਿਮਾਰੀ ਹੈ, ਜਿਵੇਂ ਕੈਂਸਰ ਦੀਆਂ ਬਿਮਾਰੀਆਂ, ਨਾਮੁਰਾਦ ਬਿਮਾਰੀਆਂ ਹੈਗੀਆਂ, ਇਹਨਾਂ ਦਾ ਸਰੀਰ ਠੀਕ ਰਹਿੰਦਾ ਸਾਰਾ ਦਿਨ ਅਤੇ ਕੋਈ ਇਹ ਇਹਦੇ ਨਾਲ ਬਹੁਤ ਫਾਇਦਾ ਹੀ ਹੈ ਇਹਦਾ। ਜਿੰਨਾ ਵੀ ਸੰਗਤ ਆ ਕੇ ਇੱਥੇ ਆਪਦਾ ਇਹਦਾ ਲਾਹਾ ਖੱਟੂਗੀ, ਉਨਾ ਹੀ ਸੰਗਤ ਨੂੰ ਇਹਦਾ ਫਾਇਦਾ ਹੈ। ਅਤੇ ਅਮ, ਜਿੰਨਾ ਵੀ ਸੰਗਤ ਇੱਥੇ ਆਊਗੀ, ਸਾਰੀ ਸੰਗਤ ਨੂੰ, ਆਸ ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਵੀ ਆ ਕੇ ਇੱਥੇ ਇਹਦਾ ਤੜਕੇ ਪੰਜ ਵਜੇ ਤੋਂ ਸੱਤ ਵਜੇ ਤੱਕ ਲਾਹਾ ਲਓ ਤੇ ਬਹੁਤ ਬਹੁਤ ਧੰਨਵਾਦ ਸਰ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ ਜੀ।
ਪਿੰਡ ਜੀ?
ਪਿੰਡ ਮਦੀਰ ਜੀ।
ਬਾਈ ਜੀ, ਅਹ ਕਣਕ ਦੇ ਜੂਸ ਦਾ ਲੰਗਰ ਚੱਲ ਚੱਲ ਰਿਹਾ ਤੁਹਾਡੇ ਪਿੰਡ, ਕਿਵੇਂ ਪ੍ਰਕਿਰਿਆ ਦੀ ਸਾਨੂੰ ਥੋੜ੍ਹੀ ਪਹਿਲਾਂ ਪ੍ਰਕਿਰਿਆ ਸਮਝਾਓ ਇਹਦੀ, ਕਿਵੇਂ ਬਣਦਾ ਹੈ?
ਪਹਿਲਾਂ ਤਾਂ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਕਣਕ ਦਾ ਜੂਸ ਆਪਣੇ ਪਿੰਡ ਮਦੀਰ ਦੇ ਵਿੱਚ ਚੱਲਦਾ ਜੀ, ਇਹ ਆਪਾਂ ਪਹਿਲਾਂ ਤਾਂ ਆਰਗੈਨਿਕ ਹੀ ਕਣਕ ਵਰਤਦੇ ਹਾਂ ਤੇ ਆਰਗੈਨਿਕ ਹੀ ਮਿੱਟੀ ਹੋਣੀ ਚਾਹੀਦੀ ਆ। ਜਿਹੜੀ ਆਰਗੈਨਿਕ ਕਣਕ ਹੈ, ਸਨ ਬ੍ਰਾਂਡ ਅਸੀਂ ਮੱਧ ਪ੍ਰਦੇਸ਼ ਦਾ ਬੀਜਦੇ ਹਾਂ, ਤੇ ਜਿਹੜੀ ਮਿੱਟੀ ਆ ਉਹ ਵੀ ਪੰਜ ਸੱਤ ਸਾਲ ਪੁਰਾਣੀ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੋਈ ਪੈਸਟੀਸਾਈਡ ਜਾਂ ਕੋਈ ਵਰਤੋਂ ਨਹੀਂ ਕੀਤੀ ਹੋਣੀ ਚਾਹੀਦੀ। ਜਿਵੇਂ ਇਹਦੇ ਨਾਲ ਵੀ ਆਪਾਂ ਉਸ ਤੋਂ ਬਾਅਦ ਇਹਨੂੰ ਕਣਕ ਆ ਜਿਹੜੀ ਚੌਵੀ ਘੰਟੇ ਭਿਉਂ ਕੇ ਰੱਖਦੇ ਹਾਂ, ਉਸ ਤੋਂ ਬਾਅਦ ਇਹਨੂੰ ਗੱਟੇ ਦੇ ਵਿੱਚ ਪਾ ਕੇ ਗਰਮ ਜਗ੍ਹਾ ਵਿੱਚ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਵੀ ਮਿੱਟੀ ਦੀ ਟਰੇ ਭਰ ਕੇ ਦੋ ਤੋਂ ਢਾਈ ਇੰਚ ਮਿੱਟੀ ਪਾ ਕੇ, ਜਿਵੇਂ ਕਿ ਆਪਾਂ ਉਦਾਹਰਨ ਸਿੰਪਲ ਜਿਹੇ ਤਰੀਕੇ ਨਾਲ ਦੱਸ ਦਿੰਦੇ ਹਾਂ ਵੀ ਟਰੇ ਜਿਹੜੀ ਆਪਾਂ ਲੈਂਦੇ ਆਂਗੇ ਉਹਦੇ ਵਾਲੀ, ਤੇ ਟਰੇ ਤੋਂ ਬਾਅਦ ਉਹ ਮਿੱਟੀ ਪਾ ਕੇ ਤੇ ਉਹਤੋਂ ਬਾਅਦ ਪਾਣੀ ਛਿੜਕ ਕੇ ਉਹਦੇ ਵਿੱਚ ਕਣਕ ਦਾ ਛਿੱਟਾ ਦੇ ਕੇ ਉਹ ਤੋਂ ਅੰਗਰਾ ਕੇ ਤੇ ਪੰਦਰਾਂ ਕੁ ਦਿਨਾਂ ਵਿੱਚ ਇਹ ਕਣਕ ਆ ਜੋ ਪੀਣ ਯੋਗ ਹੋ ਜਾਂਦੀ ਹੈ ਜੀ। ਤੇ ਇਸ ਨੂੰ ਕੱਟ ਫਿਰ ਸੁਬਾਹ ਸੇਵਾਦਾਰ ਵੀਰ ਭਰਾ ਜਿਹੜੇ ਸਾਡੇ ਸੁਬਾਹ ਚਾਰ ਵਜੇ ਗੁਰੂ ਘਰੇ ਆ ਜਾਂਦੇ ਆ। ਗੁਰੂ ਘਰੇ ਆ ਕੇ ਉਹ ਟਰੇਆਂ ਦੀ ਦੀ ਕਟਾਈ ਕਰਕੇ, ਉਸ ਤੋਂ ਬਾਅਦ ਧੁਆਈ ਕਰਕੇ, ਕੁੰਡੇ ਘੋਟੇ ਵਿੱਚ ਕੁੱਟ ਕੇ, ਇੱਕ ਸਾਡੇ ਕੋਲ ਸੈਂਪਲ ਮਸ਼ੀਨ ਬਣੀ, ਉਹਦੇ ਰਾਹੀਂ ਜੂਸ ਕੱਢ ਕੇ ਤੇ ਸੰਗਤ ਨੂੰ ਪਿਆਉਣ ਦਾ ਕਰਦੇ ਹਾਂ। ਸਾਢੇ ਪੰਜ ਵਜੇ ਤੋਂ ਲੈ ਕੇ ਅਸੀਂ ਸੱਤ ਵਜੇ ਤੱਕ ਇਹ ਜੂਸ ਸੰਗਤ ਨੂੰ ਪਿਆਉਂਦੇ ਹਾਂ।
ਤਾਂ ਅਹ, ਇਹਦਾ ਫਾਇਦਾ ਕੀ ਆ?
ਇਹਦਾ ਫਾਇਦਾ ਕੀ, ਜੋ ਕਿ ਕੈਂਸਰ, ਗਠੀਆ ਵਾ, ਸ਼ੂਗਰ, ਤੇਜ਼ਾਬ, ਮੋਟਾਪਾ ਆਦਿ ਸਾਰੀਆਂ ਬਿਮਾਰੀਆਂ ਜਿਹੜੀਆਂ ਇਹਨਾਂ ਦੇ ਲਈ ਬਹੁਤ ਵਧੀਆ ਕੰਮ ਕਰਦਾ ਜੀ।
ਤੇ ਕੀ ਅਪੀਲ ਕਰੋਗੇ, ਆਸੇ-ਪਾਸੇ ਦੇ ਨਗਰ ਵੀ ਤੁਹਾਨੂੰ ਦੇਖ ਰਹੇ ਆ?
ਤੇ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਵੀਟ ਗਰਾਸ ਦਾ ਲੰਗਰ ਆ, ਇਹ ਵੱਧ ਤੋਂ ਵੱਧ ਸੰਗਤ ਆਪੋ ਆਪਦੇ ਨਗਰ ਦੇ ਵਿੱਚ ਚਲਾਵੇ। ਜੇ ਕਿਸੇ ਵੀ ਸੰਗ ਨਗਰ ਨੇ ਆਪਣੇ ਪਿੰਡ ਦੇ ਵਿੱਚ ਜੂਸ ਇਹ ਚਲਾਉਣਾ ਗਾ ਤਾਂ ਅਸੀਂ ਹਰ ਵਕਤ ਉਹਨਾਂ ਦੇ ਨਾਲ ਆ। ਜੋ ਇੱਕ ਕਦਮ ਪੱਟਣਗੇ, ਅਸੀਂ ਦਸ ਕਦਮ ਪੱਟ ਕੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਬਿਲਕੁਲ ਆਪਦੇ ਖਰਚੇ ਤੇ ਫ੍ਰੀ ਦੇ ਕੇ ਆਵਾਂਗੇ। ਜੇ ਵੀ ਕਿਸੇ ਵੀ ਵੀਰ ਭਰਾ ਨੇ ਲੰਗਰ ਚਲਾਉਣਾ, ਜਿਵੇਂ ਸਾਨੂੰ ਵੀ ਪਹਿਲਾਂ ਅਸੀਂ ਹੁਸਨਾਰ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਸਾਨੂੰ ਇਹ ਉਪਰਾਲੇ ਲਈ ਉਤਸ਼ਾਹਿਤ ਕੀਤਾ ਤੇ ਪਿਛਲੇ ਸਾਲ ਤੋਂ ਸਾਨੂੰ ਟ੍ਰੇਨਿੰਗ ਦੇ ਕੇ ਤੇ ਇਹ ਕੰਮ ਦੇ ਵਾਸਤੇ ਲਾਇਆ, ਤੇ ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਂ ਛਿੰਦਰਪਾਲ ਸਿੰਘ, ਪਿੰਡ ਮਦੀਰ। ਹਾਂਜੀ।
ਤੇ ਜਿਹੜਾ ਵੀਟ ਗ੍ਰਾਸ ਦਾ ਤੁਹਾਡੇ ਪਿੰਡ ਲੰਗਰ ਚੱਲਦਾ ਹੈ, ਤੁਸੀਂ ਛਕਦੇ ਹੋ, ਕੀ ਬੈਨੀਫਿਟ ਲੱਗਦਾ?
ਹਾਂਜੀ। ਬਹੁਤ ਵਧੀਆ, ਬਹੁਤ ਵੱਡਾ ਉਪਰਾਲਾ ਜੀ ਨੌਜਵਾਨਾਂ ਦਾ। ਮੈਨੂੰ ਸ਼ੂਗਰ ਦੀ ਪ੍ਰੋਬਲਮ ਹੈ ਵੀਹ ਬਾਈ ਸਾਲ ਤੋਂ ਤੇ ਇਹਦੇ ਨਾਲ ਮੈਨੂੰ ਬਹੁਤ ਰਿਲੀਫ ਮਿਲੀ ਹੈ। ਤੇ ਮੈਂ ਤਾਂ ਸਾਰੀ ਸੰਗਤ ਨੂੰ ਕਹੂੰਗਾ ਕਿ ਆਪਣੇ ਪਿੰਡ 'ਚ ਹੀ ਇਹ ਸੇਵਾ ਚੱਲ ਰਹੀ ਹੈ ਤੇ ਇਹਦਾ ਫਾਇਦਾ ਲੈਣਾ ਚਾਹੀਦਾ, ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ। ਬਾਕੀ ਧੰਨਵਾਦ ਹੈ ਇਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਅਸੀਂ ਪਿੰਡ ਮਦੀਰ ਦੇ ਜਿੰਨੇ ਵੀ ਸੇਵਾ ਮੁਕਤ ਕਰਮਚਾਰੀ ਹਾਂ, ਅਸੀਂ ਸਾਰਿਆਂ ਨੇ ਇਹਨਾਂ ਨੂੰ ਸਹਿਯੋਗ ਪਿਛਲੀ ਵਾਰ ਵੀ ਦਿੱਤਾ, ਹੁਣ ਵੀ ਦੇਵਾਂਗੇ ਵੱਧ ਤੋਂ ਵੱਧ। ਇਹਨਾਂ ਨੂੰ ਅਸੀਂ ਕਹਿ ਰੱਖਿਆ ਵੀ ਜਿੰਨੇ ਵੀ ਤੁਹਾਨੂੰ ਲੋੜ ਹੋਈ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ
ਇਹਦੇ ਤੁਹਾਨੂੰ ਹੋਰ ਵੀ ਕੋਈ ਬੈਨੀਫਿਟ ਲੱਗਦੇ ਹੈਗੇ ਆ?
ਹੋਰ ਹਾਜ਼ਮਾ ਬੜਾ ਦਰੁਸਤ ਰਹਿੰਦਾ ਇਹਦੇ ਨਾਲ, ਖਾਧਾ ਪੀਤਾ ਹਜਮ ਹੁੰਦਾ ਬੜੀ ਵਧੀਆ ਤਰੀਕੇ ਨਾਲ, ਤੇ ਇਹਦਾ ਫਾਇਦਾ ਹੀ ਫਾਇਦਾ, ਨੁਕਸਾਨ ਕੋਈ ਵੀ ਨਹੀਂ। ਬਹੁਤ ਵੱਡਾ ਉਪਰਾਲਾ ਹੈ ਨੌਜਵਾਨਾਂ ਦਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜਿਹੜੇ ਬਿਨਾਂ ਕਿਸੇ ਸਵਾਰਥ ਤੋਂ ਇਹ ਕਾਰਜ ਨੂੰ ਕਰ ਰਹੇ ਆ। ਤੇ ਜਿਹੜੇ ਲੋਕ ਨਹੀਂ ਹਜੇ ਤੱਕ ਆਉਣ ਲੱਗੇ, ਉਹਨਾਂ ਨੂੰ ਵੀ ਚਾਹੀਦਾ ਵੀ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਨ, ਤੇ ਆਰਥਿਕ ਤੌਰ ਤੇ ਵੀ, ਕਿਉਂਕਿ ਇਕੱਲੇ ਨੌਜਵਾਨ ਇਸ ਕਾਰਜ ਨੂੰ ਪੂਰਾ ਨਹੀਂ ਕਰ ਸਕਦੇ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਕੰਮ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜੀ ਪਿੰਡ ਮੰਦੀਰ ਦੀ ਗੁਰੂ ਘਰ ਦੀ ਕਮੇਟੀ ਤੇ ਨਾਲ ਸਾਡੇ ਸਤਿਕਾਰਯੋਗ ਵੀਰ ਜਿਹੜੇ ਵੀਟ ਗਰਾਸ ਵਾਲੇ ਐ, ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਸਾਡੇ ਨਗਰ ਦੇ ਵਿੱਚ। ਪਿਛਲੇ ਸਾਲ ਤੋਂ ਨਿਰੰਤਰ ਵਧੀਆ ਸੇਵਾ ਚੱਲ ਰਹੀ ਹੈ, ਨਗਰ ਸਹਿਯੋਗ ਬਹੁਤ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਸਹਿਯੋਗ ਦੇ ਨਾਲ ਇਹ ਬੱਚੇ ਕੰਮ ਕਰਦੇ ਰਹਿਣ ਤਾਂ ਉਤਸ਼ਾਹ ਫੇਰ ਵੱਧਦਾ ਜੇ ਸੰਗਤ ਸਹਿਯੋਗ ਦੇਵੇ ਤਾਂ, ਕਿਉਂਕਿ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਚੀਜ਼ਾਂ ਚੱਲਦੀਆਂ। ਬਾਕੀ ਬਹੁਤ ਹੀ ਬਿਮਾਰੀਆਂ ਤੋਂ ਇਹ ਰਾਹਤ ਦਿਵਾਉਂਦਾ ਹੈ। ਬਹੁਤ ਚੰਗੀ ਚੀਜ਼ ਹੈ, ਉਪਰਾਲਾ ਬਹੁਤ ਸੋਹਣਾ ਕੀਤਾ ਹੈ ਨੌਜਵਾਨ ਵੀਰਾਂ ਨੇ।
ਕੀ ਕਰੋਗੇ ਆਸ- ਆਸੇ ਪਾਸੇ ਦੇ ਪਿੰਡਾਂ ਨੂੰ ਵੀ ਅਪੀਲ ਕਰ?
ਬਹੁਤ ਅਸੀਂ ਤਾਂ ਇਹ ਅਪੀਲ ਕਰਦੇ ਵੀ ਜਿਹੜਾ ਬੰਦਾ ਸੁਣਦਾ, ਕੋਈ ਵੀ ਬੰਦਾ ਵੀਡੀਓ ਦੇਖਦਾ, ਉਹ ਜ਼ਰੂਰ ਆ ਕੇ ਇੱਥੇ ਲਾਭ ਉਠਾਵੇ ਇਸ ਚੀਜ਼ ਦਾ। ਬਹੁਤ ਵਧੀਆ ਚੀਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।